ਹੈਲੋ, ਹਾਂਜੀ ਫਰੈਂਡਸ, ਸਾਰੇ ਫਰੈਂਡਸ ਨੂੰ ਸਤਿ ਸ੍ਰੀ ਅਕਾਲ। ਅਸੀਂ ਗਏ ਹੋਲੇ ਮਹੱਲੇ ਦੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ। ਸਾਡੇ ਮੇਰੇ ਹਸਬੈਂਡ ਦੇ ਮਾਸੀ ਜੀ ਦੇ ਪਿੰਡ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਤੇ ਉੱਥੇ ਗਏ ਅਸੀਂ। ਤੇ ਗੁਰੂ ਘਰ ਗਏ ਜਦੋਂ ਅਸੀਂ, ਉੱਥੇ ਬਹੁਤ ਜ਼ਿਆਦਾ ਮੇਲਾ ਭਰਿਆ ਹੋਇਆ ਸੀਗਾ, ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਸੀਗੀਆਂ। ਤੇ ਅਸੀਂ ਸਭ ਤੋਂ ਪਹਿਲਾਂ ਜਾ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਏ, ਮੱਥਾ ਟੇਕਿਆ। ਤੇ ਬਹੁਤ ਹੀ ਪੁਰਾਤਨ ਰੀਤੀ ਰਿਵਾਜ ਵੀ ਨੇ ਪਿੰਡ ਦੇ, ਜਿੱਦਾਂ ਹਨਾ ਕਿ ਗੁਰੂ ਘਰ ਦੇ ਵਿੱਚ ਜਾ ਕੇ ਵੀ ਉਹ ਮਨਾਉਂਦੇ ਆ। ਤੇ ਸਾਰਾ ਪਰਿਵਾਰ ਤੇ ਮੰਮੀ ਜੀ, ਮੈਂ ਤੇ ਹਸਬੈਂਡ ਜੀ, ਸਾਰੇ ਅਸੀਂ ਗਏ ਸੀਗੇ। ਸਭ ਤੋਂ ਪਹਿਲਾਂ ਅਸੀਂ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਉਸ ਤੋਂ ਬਾਅਦ ਬਾਹਰ ਆ ਕੇ ਫਿਰ ਅਸੀਂ ਨੇ ਸਰੋਵਰ ਬਣਿਆ ਹੋਇਆ ਹੈ ਨਾ, ਉੱਥੇ ਵੀ ਅਸੀਂ ਗਏ। ਸਰੋਵਰ ਸਾਹਿਬ ਦੇ ਵਿੱਚ ਅਸੀਂ ਇਸ਼ਨਾਨ ਤਾਂ ਨਹੀਂ ਕੀਤਾ ਤੇ ਪੈਰ ਹੱਥ ਮੂੰਹ ਜ਼ਰੂਰ ਧੋਤੇ। ਤੇ ਮੇਲਾ ਉੱਥੇ ਬਹੁਤ ਜ਼ਿਆਦਾ ਭਰਦਾ ਹੈ ਤੇ ਮਾਸੀ ਜੀ ਨੇ ਕਈ ਵਾਰੀ ਕਿਹਾ ਸੀ ਵੀ ਤੁਸੀਂ ਜ਼ਰੂਰ ਆਇਓ, ਤੇ ਅਸੀਂ ਕਦੇ ਗਏ ਨਹੀਂ ਸੀ, ਅਸੀਂ ਪਹਿਲੀ ਵਾਰੀ ਗਏ ਸੀ। ਉੱਥੇ ਨਾ ਇੱਕ ਬਹੁਤ ਹੀ ਉਹਨਾਂ ਦੇ ਪਿੰਡ ਦਾ ਰਿਵਾਜ ਹੈ ਕਿ ਨਵੇਂ ਵਿਆਹੇ ਜੋੜੇ ਜਾਂ ਹਨਾ ਸਾਰਾ ਪਿੰਡ ਹੀ ਹਨਾ ਥੋੜ੍ਹੀ ਜਿਹੀ ਮਿੱਟੀ ਲੈ ਕੇ ਪਰਾਂ ਜਾ ਕੇ ਇੱਕ ਟੋਭਾ ਬਣਿਆ ਹੋਇਆ, ਜਿੱਦਾਂ ਕਿ ਛੱਪੜ ਵੀ ਕਹਿ ਦਿੰਦੇ ਆਪਾਂ, ਉਹਦੇ ਵਿੱਚ ਪਾ ਕੇ ਆਉਂਦੇ ਨੇ। ਪਰ ਮੈਂ ਪੁੱਛਿਆ ਵੀ ਸੀ ਉੱਥੇ ਕਿਸੇ ਨੂੰ ਵੀ ਇਹਦਾ ਕੀ ਕਾਰਨ ਹੈ, ਵੀ ਇਹ ਤੁਸੀਂ ਕਿਉਂ ਕਰਦੇ ਹੋ, ਤਾਂ ਉਹਨਾਂ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਕਿਸੇ ਨੂੰ ਵੀ। ਪਹਿਲਾਂ ਜਿੱਦਾਂ ਪੁਰਾਤਨ ਸਮਿਆਂ ਦੇ ਵਿੱਚ ਨਾ ਕਰਦੇ ਆ ਰਹੇ ਨੇ, ਉੱਦਾਂ ਹੀ ਅਸੀਂ ਕਰੀ ਜਾਂਦੇ ਹਾਂ। ਤੇ ਸਾਡੇ ਜਿਹੜੇ ਮੇਰੇ ਜਠਾਣੀ ਜੀ ਦੀ ਲੱਗਦੇ ਸੀ, ਮਾਸੀ ਜੀ ਦੇ ਨੂੰਹ, ਦੀਦੀ ਹੋਰੀ ਸਾਰੇ ਆਏ ਹੋਏ ਸੀਗੇ, ਉਹਨਾਂ ਨੇ ਵੀ ਉੱਦਾਂ ਹੀ ਕੀਤਾ ਨਾ। ਉਹ ਇੱਕ ਕੱਪੜਾ ਲੈ ਕੇ, ਘਰੋਂ ਹੀ ਕੱਪੜਾ ਲੈ ਕੇ ਆਉਂਦੇ ਨੇ, ਉਹਦੇ ਵਿੱਚ ਮਿੱਟੀ ਪਾਉਂਦੇ ਆ ਤੇ ਹਨਾ ਕਾਫੀ ਢੇਰੀਆਂ ਮਿੱਟੀ ਦੀਆਂ ਲਗਾ ਰੱਖੀਆਂ ਸੀ ਉਹਨਾਂ ਨੇ, ਤੇ ਉੱਧਰ ਟੋਭੇ ਦਾ ਬਣਿਆ ਹੋਇਆ ਛੱਪੜ ਆ ਨਾ, ਉਹਦੇ ਕਿਨਾਰੇ ਦੇ ਉੱਪਰ ਜਾ ਕੇ ਪਾ ਆਉਂਦੇ ਸੀਗੇ। ਗੁੜੀਆ ਮੇਰੀ ਹੱਸਣ ਲੱਗ ਗਈ ਆਪਦੇ ਚਾਚੀ ਜੀ ਹੋਰਾਂ ਨੂੰ, ਕਹਿੰਦੇ, "ਚਾਚੀ ਜੀ, ਤੁਸੀਂ ਇਹ ਮਿੱਟੀ ਤਾਂ ਸਿੱਟਦੇ ਹੋ ਵੀ ਸਾਡੇ ਘਰੇ ਮਿੱਟੀ ਜ਼ਿਆਦਾ ਆਵੇ," ਕਿਉਂਕਿ ਛੋਟੇ ਹੁੰਦੇ ਬੱਚਿਆਂ ਨੂੰ ਹਨਾ ਇਹੀ ਪਤਾ ਹੈ ਵੀ ਹਾਂ, ਜਦੋਂ ਗੁਰੂ ਸਾਹਿਬ ਤੋਂ ਆਪਾਂ ਕੁਛ ਮੰਗਦੇ ਹਾਂ ਨਾ, ਤਾਂ ਆਪਾਂ ਨੂੰ ਉਹ ਜ਼ਿਆਦਾ ਮਿਲਦਾ। ਤੇ ਬਸ ਇਸੇ ਕਾਰਨ ਉਹਨੇ ਪੁੱਛਿਆ। ਅਸੀਂ ਸਾਰੇ ਉੱਥੇ ਵੀਡੀਓ ਵੀ ਸ਼ੂਟ ਕੀਤੀ ਹੈ, ਦੇਖੋ ਅਸੀਂ ਤੁਹਾਨੂੰ ਵੀ ਉਹੀ ਦਿਖਾ ਰਹੇ ਹਾਂ। ਤੇ ਬਹੁਤ ਹੀ ਜ਼ਿਆਦਾ ਹਨਾ ਉੱਥੇ ਰੌਣਕਾਂ ਲੱਗੀਆਂ ਹੋਈਆਂ ਸੀ, ਤਰ੍ਹਾਂ ਤਰ੍ਹਾਂ ਦੇ ਝੂਲੇ ਲੱਗੇ ਹੋਏ ਸੀਗੇ ਤੇ ਬੱਚਿਆਂ ਨੇ ਝੂਲਿਆਂ ਦਾ ਵੀ ਇੰਜੋਏ ਕੀਤਾ ਤੇ ਖਾਣ ਪੀਣ ਦੀਆਂ ਸਟਾਲਾਂ ਵੀ ਬਹੁਤ ਸੀਗੀਆਂ ਤੇ ਬੱਚੇ ਚੰਡੋਲ ਤੇ, ਕਿਸ਼ਤੀ ਤੇ ਹਨਾ ਸਾਰੀਆਂ ਚੀਜ਼ਾਂ ਤੇ ਬਹੁਤ ਘੁੰਮੇ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਕੁ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਤੁਸੀਂ ਵੀ ਇਸ ਤਰੀਕੇ ਨਾਲ ਇੰਜੋਏ ਕਰਦੇ ਹੋ, ਇਹ ਵੀ ਜ਼ਰੂਰ ਦੱਸਣਾ ਤੇ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਤਾਂ ਇਹ ਵੀ ਜ਼ਰੂਰ ਦੱਸਣਾ। ਹਾਂਜੀ, ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ।